ਹੁਣ ਜਿੱਥੋਂ ਤੱਕ ਦੁਬਾਰਾ ਇਹ ਦੋਸ਼ਾਂ ਦੀ ਗੱਲ ਹੈ, ਅਸੀਂ ਪਾਰਟੀਆਂ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਮੈਂ ਰਿਪੀਟ ਕਰ ਰਿਹਾ ਹਾਂ ਗੱਲ, ਵੀ ਹੀਟ ਵੇਵ ਕਰਕੇ ਸ਼ਾਮ ਨੂੰ ਕਿਊਜ਼ ਜ਼ਿਆਦਾ ਲੱਗੀਆਂ, ਲੋਕ ਸ਼ਾਮ ਨੂੰ ਥੋੜਾ ਮੌਸਮ ਠੀਕ ਹੋਇਆ, ਗਰਮੀ ਤੋਂ ਬਚਣ ਲਈ ਲੋਕ ਸ਼ਾਮ ਨੂੰ ਆਏ ਬੂਥਾਂ ਤੇ, ਤੇ ਉਹ ਫਿਰ ਜਦੋਂ ਕਿਊ ਲੱਗ ਗਈ ਤਾਂ ਉਹ ਸਾਰੇ ਉਹਨਾਂ ਨੂੰ VOTING ਪਾਈ ਉਹਨਾਂ ਨੇ, ਲੰਬਾ ਟਾਈਮ ਚੱਲੀ, ਤਾਂ ਨੇਚਰਲੀ ਪਾਰਟੀਆਂ ਥੋੜੀਆਂ ਲੇਟ ਹੋਈਆਂ। ਨਾਲੇ ਪਾਰਟੀ ਸਾਰੀਆਂ ਬੱਸਸ ਦੇ ਵਿੱਚ ਜਾਂਦੀਆਂ ਨੇ, ਇੱਕ ਰੂਟ ਮੈਂ ਬਣਿਆ ਹੁੰਦਾ ਜੀ ਪਿੰਡਾਂ ਦੇ ਵਿੱਚ, ਉਸ ਰੂਟ ਦੇ ਥਰੂ ਹੀ ਜਾਂਦੀਆਂ ਤੇ ਪ੍ਰੋਪਰ ਸਿਕਿਉਰਿਟੀ ਨਾਲ ਜਾਂਦੀਆਂ ਨੇ, ਉਸ ਚੀਜ਼ ਵਿੱਚ ਸਮਾਂ ਲੱਗ ਜਾਂਦਾ ਹੈ। ਜਿਨ੍ਹਾਂ ਨੇ ਇਲੈਕਸ਼ਨ ਕਰਵਾਈ ਹੈ, ਇਲੈਕਸ਼ਨ ਸਮਝਦੇ ਨੇ, ਉਹ ਸਾਰੇ ਇਸ ਚੀਜ਼ ਨੂੰ ਭਲੀ ਭਾਂਤ ਸਮਝਦੇ ਇਸ ਚੀਜ਼ ਨੂੰ, ਕਿਉਂਕਿ ਇਸ ਦੇ ਵਿੱਚ ਬਹੁਤ ਧਿਆਨ ਨਾਲ ਕਰਨ ਵਾਲੀ ਐਕਟੀਵਿਟੀਜ਼ ਹੁੰਦੀਆਂ ਨੇ। ਉਸ ਤੋਂ ਬਾਅਦ ਫਿਰ ਸਾਰੀਆਂ ਪਾਰਟੀ ਸਾਡੇ ਕੋਲ ਵਾਪਸ ਆਈਆਂ, ਬੱਸ ਦੇ ਥਰੂ ਥੋੜ੍ਹੀਆਂ ਉਹਦੇ 'ਚ ਲੇਟ ਹੋ ਜਾਂਦੀਆਂ ਨੇ। ਫਿਰ ਸਾਰਾ ਸਮਾਨ ਅਸੀਂ ਉਹਨਾਂ ਤੋਂ ਵਾਪਸ ਲਿਆ। ਮੈਂ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਕੱਲ ਹਨੇਰੀ ਤੇ ਝੱਖੜ ਆਏ, ਉਹਦੇ ਕਰਕੇ ਥੋੜਾ ਟੈਂਟਿੰਗ ਹੋ ਗਿਆ, ਉਹਦੇ ਕਰਕੇ ਵਿੱਚ ਦੀ ਡਿਸਟਰਬੈਂਸ ਹੋਈ, ਬਟ ਵੀਡੀਓਗ੍ਰਾਫੀ ਸਾਰੀ ਹੈ ਸਾਡੇ ਕੋਲ। ਉਸ ਤੋਂ ਬਾਅਦ ਫਿਰ ਅਸੀਂ ਸਮਾਨ ਵੀ ਅਸੀਂ ਬੜੇ ਧਿਆਨ ਨਾਲ ਵਾਪਸ ਲੈਣਾ ਹੁੰਦਾ ਪੋਲਿੰਗ ਪਾਰਟੀਆਂ ਤੋਂ, ਬੜਾ ਗਿਣ ਕੇ, ਕਾਊਂਟ ਕਰਕੇ, ਕਿਉਂਕਿ ਹਰ ਤਰ੍ਹਾਂ ਦਾ ਸਮਾਨ ਹੁੰਦਾ ਇਹਦੇ ਵਿੱਚ, ਜਿਹਦੇ ਤੇ ਕੱਲ ਨੂੰ ਸਮਾਨ ਮਤਲਬ ਇਹਦੀ ਸਟਰੋਂਗ ਰੂਮ 'ਚ ਜਮ੍ਹਾਂ ਹੋਣਾ, ਸਕਰੂਟਨੀ ਹੋਣੀ, ਹਰ ਤਰ੍ਹਾਂ ਦੇ ਸਮਾਨ ਦਾ ਅਸੀਂ ਰਿਕਾਰਡ ਜਿਹੜਾ ਮੇਨਟੇਨ ਕਰਨਾ ਹੁੰਦਾ, ਉਹ ਟੀਮਾਂ ਨੇ ਬੜੇ ਧਿਆਨ ਨਾਲ ਲੈਣਾ ਹੁੰਦਾ। ਤੇ ਇਹ ਸਾਰਾ ਸਮਾਨ ਮਸ਼ੀਨਾਂ ਵਾਪਸ ਕਰਾ ਕੇ ਉਸ ਤੋਂ ਬੜੇ ਧਿਆਨਪੂਰਵਕ ਉਹਨਾਂ ਦੇ ਚੈੱਕ ਕਰਕੇ, ਨੰਬਰਿੰਗ ਵਗੈਰਾ, ਸੀਰੀਅਲ ਨੰਬਰ ਚੈੱਕ ਕਰਕੇ ਤੇ ਉਹਨਾਂ ਨੂੰ ਵੀਡੀਓਗ੍ਰਾਫੀ ਹੇਠਾਂ, ਅੰਡਰ ਵੀਡੀਓਗ੍ਰਾਫੀ ਸਟਰੋਂਗ ਰੂਮ ਦੇ ਵਿੱਚ ਸੀਰੀਅਲ ਆਰਡਰ ਤੇ ਰੱਖਿਆ ਗਿਆ, ਬਿਲਕੁਲ ਪ੍ਰੋਪਰ ਸੀਰੀਅਲ ਆਰਡਰ ਤੇ ਬੂਥ ਵਾਈਜ਼ ਰੱਖਿਆ ਗਿਆ। ਤੇ ਉਸ ਤੋਂ ਇਹ ਸਾਰੇ ਪ੍ਰੋਸੈਸ ਰੱਖਣ ਤੋਂ ਬਾਅਦ ਫਿਰ ਸਾਰਿਆਂ ਨੂੰ ਟਰੰਕਾਂ ਦੇ ਵਿੱਚ ਪਾਇਆ ਗਿਆ, ਸਾਰੀਆਂ ਮਸ਼ੀਨਾਂ ਨੂੰ ਟਰੰਕਾਂ ਦੇ ਵਿੱਚ ਪਾਇਆ ਗਿਆ ਸੀਰੀਅਲ ਨੰਬਰ ਤੇ, ਤੇ ਉਹਨਾਂ ਟਰੰਕਾਂ ਨੂੰ ਲੌਕ ਕਰਕੇ ਸੀਲ ਕੀਤਾ ਗਿਆ ਬਕਾਇਦਾ। ਇਹ ਸੇਫਟੀ ਮੈਕੈਨਿਜ਼ਮ ਸੀ। ਇਹ ਸਾਰੇ ਪ੍ਰੋਸੈਸ ਕਰਨ ਦੇ ਵਿੱਚ ਨੈਚੁਰਲੀ ਸਮਾਂ ਲੱਗੇਗਾ, ਜਦੋਂ ਆਪਾਂ ਧਿਆਨ ਨਾਲ ਕਰਾਂਗੇ, ਸੀਰੀਅਲ ਨੰਬਰ ਲਿਖਾਂਗੇ ਵੀ ਕਿਹੜਾ ਹੈ ਤੇ ਪ੍ਰੋਪਰ ਤਾਂ ਸਾਰਾ ਉਹਨੂੰ ਸੀਲ ਕਰਾਂਗੇ। ਤੇ ਉਸ ਤੋਂ ਬਾਅਦ ਫਿਰ ਇਹਨਾਂ ਸਾਰੇ ਟਰੰਕਾਂ ਨੂੰ ਅਸੀਂ ਟਰੱਕਾਂ ਦੇ ਵਿੱਚ ਪਾਇਆ, ਦੋ ਟਰੱਕਾਂ ਦੇ ਵਿੱਚ। ਦੋਨੋਂ ਟਰੱਕ ਮੈਂ ਦੱਸਣਾ ਚਾਹੁੰਦਾ ਵੀ ਜੀਪੀਐਸ ਅਨੇਬਲਡ ਨੇ, ਮਾਨਯੋਗ ਭਾਰਤ ਚੋਣ ਕਮਿਸ਼ਨ ਜੀ ਦੀਆਂ ਹਦਾਇਤਾਂ ਅਨੁਸਾਰ, ਜਿਨ੍ਹਾਂ ਦੀ ਕਿ ਟਰੈਕਿੰਗ ਹਮੇਸ਼ਾ ਹੁੰਦੀ ਹੈ। ਜੀਪੀਐਸ ਅਨੇਬਲਡ ਟਰੱਕਾਂ ਦੇ ਵਿੱਚ ਪਾਇਆ ਗਿਆ ਤੇ ਨਾਲ ਸਾਡੇ ਸਿਕਿਉਰਿਟੀ ਸੀ, ਥ੍ਰੀ ਟਾਇਰ ਸਿਕਿਉਰਿਟੀ, ਜਿਵੇਂ ਕਿ ਆ ਰੀਸੈਂਟ ਹਦਾਇਤਾਂ ਆਈਆਂ ਸੀ, ਸੀਏਪੀਐਫ ਸੀ ਸਾਡੇ ਕੋਲ, State Armed Police, Punjab District Police, ਤੇ ਇਹ ਸਾਰੀ ਸਿਕਿਉਰਿਟੀ ਦੇ ਨਾਲ ਅਸੀਂ ਲਿਆਂਦੀਆਂ ਗਈਆਂ ਤੇ ਬਕਾਇਦਾ ਐਸਕੌਰਟ, ਜਿਪਸੀ ਸਾਰੇ ਉਹਦੇ ਨਾਲ ਅਸੀਂ ਲੈ ਕੇ ਆਏ। ਵੀਡੀਓਗ੍ਰਾਫੀ ਹੋਈ ਸਾਰੀ, ਤੇ ਫਿਰ ਉਸੇ ਸਾਰੇ ਸੁਰੱਖਿਆ ਪ੍ਰਬੰਧ ਤੇ ਵੀਡੀਓਗ੍ਰਾਫੀ ਤਹਿਤ ਇਹਨੂੰ ਬਿਲਕੁਲ ਸਹੀ ਸਮੇਂ, ਸਹੀ ਪ੍ਰੋਟੋਕੋਲ ਤਹਿਤ, ਸਹੀ ਪ੍ਰਕਿਰਿਆ ਤਹਿਤ, ਸਹੀ ਸਮੇਂ ਇਹਨੂੰ ਕਾਊਂਟਿੰਗ ਸੈਂਟਰ ਦੇ ਵਿੱਚ ਜਮ੍ਹਾਂ ਕਰਵਾ ਕੇ ਸੀਲ ਕਰ ਦਿੱਤਾ ਗਿਆ ਹੈ। ਸੋ ਇਨ ਨਟਸ਼ੈਲ ਇਹ ਆ ਵੀ ਅਸੀਂ ਬਿਲਕੁਲ ਪਾਰਦਰਸ਼ਤਾ ਨਾਲ, ਬਿਲਕੁਲ ਟਰਾਂਸਪੇਰੈਂਸੀ ਨਾਲ, ਫ੍ਰੀ ਐਂਡ ਫੇਅਰ ਇਲੈਕਸ਼ਨਸ, ਪੂਰੀ ਤਨਦੇਹੀ ਨਾਲ ਇਹ ਕੰਮ ਕੀਤਾ ਹੈ। ਮੈਂ ਤੇ ਮੇਰੀ ਟੀਮ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਹੈ। ਪਿਛਲੇ ਬਹੱਤਰ ਘੰਟਿਆਂ ਤੋਂ ਸਾਡੀ ਬਹੁਤ ਮਿਹਨਤ ਲੱਗੀ ਹੈ, ਨਾ ਮੈਂ ਸੁੱਤਾ ਨਾ ਮੇਰੀ ਟੀਮ ਸੁੱਤੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਇਹ ਸਾਰੇ ਦੋਸ਼ ਜਿਹੜੇ ਬਿਲਕੁਲ ਬੇਬੁਨਿਆਦ ਨੇ, ਮੈਂ ਇਹਨਾਂ ਦਾ ਖੰਡਨ ਕਰਦਾ, ਬਿਲਕੁਲ ਝੂਠੇ, ਮਨਘੜਤ ਤੇ ਬੇਬੁਨਿਆਦ ਨੇ। ਤੇ ਇੱਕ ਮੈਂ ਅਪੀਲ ਕਰਦਾ ਹਾਂ ਵੀ ਸਮਾਜ ਦੇ ਵਿੱਚ ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ ਹੈ, ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਬਿਨਾਂ ਫੈਕਟ ਜਾਣੇ ਬੇਸਲੈਸ ਐਲੀਗੇਸ਼ਨਸ ਲਗਾਣੇ, ਬਿਨਾਂ ਗੱਲ ਤੋਂ ਇਦਾਂ ਦੇ ਦੋਸ਼ ਲਗਾਣੇ, ਲੋਕਾਂ ਦੇ ਵਿੱਚ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ, ਲੋਕਾਂ ਦੇ ਮਨ 'ਚ ਵਹਿਮ ਪੈਦਾ ਕਰਨ ਵਾਲੀ ਗੱਲ ਹੈ। ਇਹ ਵੀ ਫ੍ਰੀ ਐਂਡ ਫੇਅਰ ਇਲੈਕਸ਼ਨਸ, ਇੱਕ ਡੈਮੋਕ੍ਰੈਟਿਕ ਸੁਸਾਇਟੀ ਤੇ ਲੋਕਾਂ ਦੇ ਵਿੱਚ ਟਰਾਂਸਪੇਰੈਂਸੀ ਦੇ ਅਗੇਂਸਟ ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਵੀ ਇੱਕ ਜ਼ਿੰਮੇਵਾਰ ਮੀਡੀਆ ਕਰਮੀਆਂ ਨੂੰ ਸ਼ੋਭਾ ਨਹੀਂ ਦਿੰਦਾ। ਇਹਦੇ ਨਾਲ ਅਸੀਂ ਕਾਫੀ ਨਿਰਾਸ਼ ਹੋਏ ਹਾਂ, ਮੈਂ ਤੇ ਮੇਰੀ ਟੀਮ ਬਹੁਤ ਡੀਮੋਰਲਾਈਜ਼ ਹੋਏ ਹੈ। ਸੋ ਇਹੀ ਮੈਂ ਅਪੀਲ ਕਰਦਾ ਵੀ ਇਹ ਮੀਡੀਆ ਕਰਮੀ ਜਾਂ ਸਾਰੀ ਹਰ ਚੀਜ਼ ਦੀ ਵੀਡੀਓਗ੍ਰਾਫੀ ਹੈ, ਹਰ ਚੀਜ਼ ਦੀ ਸੀਸੀਟੀਵੀ ਹੈ, ਕੋਈ ਵੀ ਸੀਸੀਟੀਵੀ ਵੀਡੀਓਗ੍ਰਾਫੀ ਹੈ, ਅਸੀਂ ਇਸ ਇਸ ਚੀਜ਼ ਨੂੰ ਦੇਖਿਆ ਜਾ ਸਕਦਾ ਹੈ। ਬਿਲਕੁਲ ਸਹੀ ਪ੍ਰੋਸੈਸ ਕੀਤਾ। ਇੰਨੀ ਮਿਹਨਤ ਨਾਲ ਜਦੋਂ ਆਪਾਂ ਕਿਸੇ ਪ੍ਰਕਿਰਿਆ ਨੂੰ ਕਰਦੇ ਹਾਂ, ਉਸ ਤੋਂ ਬਾਅਦ ਜਦੋਂ ਇਦਾਂ ਦੇ ਬੇਸਲੈਸ ਐਲੀਗੇਸ਼ਨ ਲੱਗਣ ਤਾਂ ਫਿਰ ਤੁਹਾਡਾ ਤੇ ਤੁਹਾਡੀ ਟੀਮ ਦਾ ਮੋਰਾਲ ਡਾਊਨ ਹੁੰਦਾ ਹੈ। ਸੋ ਮੈਂ ਦੁਬਾਰਾ ਅਖੀਰ ਦੇ ਵਿੱਚ ਇਹੀ ਵੀ ਇਹਨਾਂ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਖੰਡਨ ਕਰਦਾ ਹਾਂ। ਬਿਲਕੁਲ ਸਹੀ ਪ੍ਰਕਿਰਿਆ, ਸਾਰੀ ਸਹੀ ਸਲਾਮਤ, ਸਾਰਾ ਕੁਝ ਸਹੀ ਸਮੇਂ ਤੇ ਹੋਇਆ ਹੈ। ਸੋ ਇਹ ਸਾਰੇ ਦੋਸ਼ਾਂ ਨੂੰ ਮੈਂ ਖੰਡਨ ਕਰਦਾ ਹਾਂ ਅਤੇ ਇਹ ਸਾਰੇ ਦੋਸ਼ ਬਿਲਕੁਲ ਬੇ ਤੇ ਇਹਨਾਂ ਨੂੰ ਮੈਂ ਕਾਊਂਟਰ ਕਰਦਾ, ਬੇਬੁਨਿਆਦ, ਝੂਠੇ ਅਤੇ ਮਨਘੜਤ ਹਨ। Thank you, ਸ਼ੁਕਰੀਆ ਜੀ।